ਸੰਗਤਾਂ ਦੇ ਸਵਾਲ ਇੱਥੇ ਆਲੋਜਣੇ ਭੈਣੋ ਵੀਰੋ ਬਹੁਤਿਆਂ ਮੇਰੀਆਂ ਭੈਣਾ ਵੀਰਾਂ ਦੇ ਫੋਨ ਆਉਂਦੇ ਬਾਬਾ ਜੀ ਅਸੀਂ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ ਬਾਬਾ ਜੀ ਅਸੀਂ ਕਦੀ ਕਿਸੇ ਦੀ ਨਿੰਦਿਆ ਚੋਰੀ ਹੱਕ ਨਹੀਂ ਖਾਦਾ ਬਾਬਾ ਜੀ ਅਸੀਂ 10 ਸਾਲਾਂ ਤੋਂ ਨਿਤਨੇਮ ਕਰਦੇ ਦਸਵੰਦ ਵੀ ਕੱਢਦੇ ਬਾਬਾ ਜੀ ਅਸੀਂ ਰੋਜ਼ ਗੁਰਦੁਆਰੇ ਜੋੜੇ ਝਾੜਦੇ ਪਰ ਸਾਡੇ ਘਰ ਦੇ ਵਿੱਚ ਕਿਰਪਾ ਕਿਉਂ ਨਹੀਂ ਹੋ ਰਹੀ ਹੁਣ ਆ ਚੀਜ਼ ਸੁਣ ਲਿਓ ਤੁਹਾਡਾ ਪਿਛਵਾਵ ਆਇਆ ਵੀ ਗੜਬੜ ਕਿਤੇ ਨਾ ਕਿਤੇ ਹੈਗੀ ਆ ਕਮੀ ਪਾਠ ਚ ਨਹੀਂ ਗੁਰਦੁਆਰੇ ਓਂ ਚ ਨਹੀਂ ਸੇਵਾ ਚ ਨਹੀਂ ਕਮੀ ਕਿਤੇ ਕਰਮਾਂ ਚ ਹੁਣ ਜਦੋਂ ਅੱਖਾਂ ਨੇ ਵੇਖਿਆ ਥਾਣੇ ਤੋੜਿਆ ਮੂੰਹ ਨੇ ਕਟਿਆ ਜੀਵ ਨੇ ਚੱਖਿਆ ਤੇ ਪੇਟ ਵਿੱਚ ਰੱਖਿਆ ਤੇ ਮੋਰਾਂ ਦਾ ਤੇ ਕੋਈ ਕਸੂਰ ਨਹੀਂ ਨਾ ਜਿੱਥੇ ਪਈਆਂ ਅੱਖੋ ਸਤਨਾਮ ਆ ਪੇਠ ਦੇ ਉੱਤੇ ਵੱਜੀਆਂ ਨਾ ਇਹਨਾਂ ਨੂੰ ਤੇ ਪਤਾ ਵੀ ਨਹੀਂ ਵਿਚਾਰੀ ਪੇਠ ਨੂੰ ਜਦੋਂ ਪੇਟ 'ਚ ਤਿੰਨ ਚਾਰ ਜੋਰ ਨਾਲ ਡਾਂਗਾ ਵੱਜੀਆਂ ਤੇ ਰੋਇਆ ਕੌਣ ਬੋਲੋ ਸਤਿ ਪਾਣੀ ਕਿੱਥੋਂ ਨਿਕਲਿਆ ਅੱਖਾਂ 'ਚੋਂ ਨਿਕਲਿਆ ਨਾ ਇਹਨੂੰ ਕਹਿੰਦੇ ਰੱਬ ਦੇ ਕਰਮਾਂ ਦੀ ਫਿਲਾਸਫੀ ਸ਼ੁਰੂਆਤ ਜਿੰਨੇ ਕੀਤੀ ਭੁਗਤਣਾ ਵੀ ਵੇਖੋ ਕੈਸੀ ਸੁੰਦਰ ਬੜਾ ਪਿਆਰੀ ਚੀਜ਼ ਲੱਗੀ ਦਾਸ ਨੂੰ ਇਹ ਜ਼ਿੰਦਗੀ 'ਚ ਵੀ ਵਾਕਿਆ ਕਈ ਬਾਣੀ ਦੇ ਅਰਥ ਕਰਕੇ ਦਸਿਓ ਜਾਂ ਉਦਾਂ ਨਹੀਂ ਮੰਨਦੀ ਕਹਿੰਦੇ ਜੀ ਅੱਗਾ ਹੁੰਦਾ ਹੀ ਨਹੀਂ ਆ ਕੋਈ ਸਜਾਨੀ ਕੋਈ ਧਰਮਰਾਜ ਨਹੀਂ ਇਹ ਜੀ ਐਵੇਂ ਗੱਲਾਂ ਬਣਾਈਆਂ ਹੋਈਆਂ ਇਸ ਤਰ੍ਹਾਂ ਕੀਤਾ ਹੋ ਸਕਦਾ ਖਾਓ ਪੀਓ ਐਸ਼ ਕਰੋ ਨਜ਼ਾਰੇ ਲਓ ਇੱਥੇ ਕਿਤੇ ਵਾਰ-ਵਾਰ ਹੋਣਾ ਨਜ਼ਾਰਿਆਂ ਨੇ ਮਾਰਿਆ ਸਾਰਿਆਂ ਨੂੰ ਆਖੋ ਵੇਖਦੇ